ਜਾਣਨਾ ਚਾਹੁੰਦੇ ਹੋ, ਤੁਹਾਡੇ ਅੱਗੇ ਤਾਂ ਮੈਂ ਰਿਐਲਿਟੀ ਇਹ ਦੱਸਦਾ ਕਿ ਸਾਡੇ ਪ੍ਰੋਡਿਊਸਰਸ ਨੇ ਅਪਰੋਚ ਕੀਤਾ ਜਗਜੀਤ ਨੂੰ।
ਅੱਜ ਮੈਂ ਦਿੰਨਾ ਇਸ ਗੱਲ ਦਾ ਜਵਾਬ ਹਨਾ, ਬੜੇ ਟਾਈਮ ਤੋਂ ਲੋਕ ਪੁੱਛਦੇ ਸੀ। Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਪਿੱਛੇ ਜੇ dev kharoud ਦੀ ਫਿਲਮ gandhi 3 ਰਿਲੀਜ਼ ਹੋਈ, ਜਿਸ ਦੇ ਵਿੱਚ jagjeet sandhu ਨਜ਼ਰ ਨਹੀਂ ਆਏ, ਤਾਂ ਲੋਕਾਂ ਨੇ ਕਿਹਾ ਕਿ ਇਸ ਫਿਲਮ ਦੇ ਵਿੱਚ jagjeet sandhu ਜਾਣੀ ਕਿ ਭੋਲਾ ਕਿਉਂ ਨਹੀਂ। dev kharoud ਨੂੰ ਇਹ ਸਵਾਲ ਅਮਨ ਔਜਲੇ ਨੇ ਆਪਣੇ ਪੋਡਕਾਸਟ ਦੇ ਵਿੱਚ ਕੀਤਾ, ਜਿਸ ਦੇ ਵਿੱਚ dev kharoud ਨੇ ਕਿਹਾ ਕਿ ਸ਼ਾਇਦ jagjeet sandhu ਨੇ ਪੇਮੈਂਟ ਜਿਹੜੀ ਆ ਉਹ ਜ਼ਿਆਦਾ ਮੰਗ ਲਈ ਸੀ, ਜਾਂ ਕਹਿ ਲਈਏ ਕਿ ਫਿਲਮ ਦੇ ਲਈ ਹਿੱਸਾ ਮੰਗ ਲਿਆ ਸੀ, ਜਿਸ ਤੋਂ ਬਾਅਦ ਇਹ ਲਗਾਤਾਰ ਚਰਚਾ ਜਿਹੜੀ ਹੈ ਉਹ ਚੱਲਦੀ ਰਹੀ ਤੇ ਹੁਣ jagjeet sandhu ਨੇ ਇਸ ਗੱਲ ਦਾ ਜਵਾਬ ਦਿੱਤਾ। ਜੀ ਹਾਂ, let me speak ਦੇ ਵਿੱਚ ਉਹਨਾਂ ਦਾ ਇੱਕ ਇੰਟਰਵਿਊ ਹੋਇਆ, ਜਿਸ ਦੇ ਵਿੱਚ jagjeet sandhu ਇਹਨਾਂ ਗੱਲਾਂ ਬਾਰੇ ਖੁੱਲ੍ਹ ਕੇ ਬੋਲੇ ਨੇ। ਆਓ ਦੇਖੋ ਤੁਸੀਂ ਵੀ ਉਹ ਕਲਿੱਪ, ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਨਾ ਇਸ ਗੱਲ ਦਾ ਜਵਾਬ ਹਨਾ, ਬੜੇ ਟਾਈਮ ਤੋਂ ਲੋਕ ਪੁੱਛਦੇ ਸੀ। ਮੈਂ ਹਰ ਉਹ ਫਿਲਮ ਫ੍ਰੀ ਕਰ ਲੂੰਗਾ ਜੇ ਜਿਹੜਾ ਮੈਨੂੰ ਇਹ ਪ੍ਰੋਡਿਊਸਰ ਤੋਹਮਤ ਲਾਉਂਦਾ ਹਨਾ, ਪਰ ਉਹ ਲੋਕਾਂ ਨੂੰ ਫ੍ਰੀ ਫਿਲਮ ਦਿਖਾਏ ਸਿਨੇਮੇ 'ਚ, ਫਿਰ YouTube ਤੇ ਪਾ ਦੇਵੇ। ਮੈਂ ਉਹਨਾਂ ਨਾਲ ਸਾਰੀਆਂ ਫਿਲਮਾਂ ਫ੍ਰੀ ਕਰਨ ਨੂੰ ਤਿਆਰ ਹਾਂ। ਤੁਸੀਂ ਅੱਗੋਂ ਕਰੋੜਾਂ ਕਮਾਓ, ਅਰਬਾਂ ਕਮਾਓ, ਅਸੀਂ ਆਪਣੀ ਰੋਜ਼ੀ ਰੋਟੀ ਲਈ ਓਨੇ ਪੈਸੇ ਵੀ ਨਾ ਮੰਗੀਏ। ਅਸੀਂ ਫਿਰ ਰੋਟੀ ਨੂੰ ਚੋਚੀ ਥੋੜ੍ਹੀ ਕਹਿੰਦੇ ਹਾਂ।